Haryana ਵਿੱਚ ਵੱਖਰੀ ਐਸਜੀਪੀਸੀ ਦਾ ਮੁੱਦਾ ਪੰਜਾਬ ਅਤੇ ਹਰਿਆਣਾ ਦੀ ਸਿਆਸਤ ਵਿੱਚ ਇਸ ਵੇਲੇ ਗਰਮਾਇਆ ਹੋਇਆ ਤੇ ਹਰਿਆਣਾ ਦੇ Kaithal ਦੇ ਵਿੱਚ ਮਹਾ ਸਿੱਖ ਸੰਮੇਲਨ ਸ਼ੁਰੂ ਹੋ ਚੁੱਕਿਆ ਹੈ, ਜਿੱਥੇ ਚਾਰ ਮੌਜੂਦਾ ਐਸਜੀਪੀਸੀ ਦੇ ਮੈਂਬਰਾਂ ਤੋਂ ਇਲਾਵਾ ਜਗਦੀਸ਼ ਸਿੰਘ ਝੀਂਡਾ, ਜੋ ਕਿ ਐਚਐਸਜੀਪੀਸੀ ਐਡਹੌਕ ਦੇ ਚੇਅਰਮੈਨ ਨੇ, ਤੇ ਦੀਦਾਰ ਸਿੰਘ ਨਲਵੀ ਤੇ ਹੋਰ ਵੀ ਕਈ ਸਿੱਖ ਇਸ ਮਹਾ ਸੰਮੇਲਨ ਦੇ ਵਿੱਚ ਪੁੱਜ ਚੁੱਕੇ ਨੇ ਤੇ ਹਰਿਆਣਾ ਦੇ ਸੀਐਮ ਭੁਪਿੰਦਰ ਸਿੰਘ ਹੁੱਡਾ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਇੱਥੇ ਦੱਸ ਦਈਏ ਕਿ ਹਰਿਆਣਾ ਦੇ ਇਸ ਸਿੱਖ ਸੰਮੇਲਨ ਦੇ ਵਿੱਚ ਅੱਜ ਕਈ ਵੱਡੇ ਫੈਸਲੇ ਲਏ ਜਾ ਸਕਦੇ ਨੇ, ਪਰ ਮੁੱਖ ਮੁੱਦਾ ਹਰਿਆਣਾ ਦੇ ਵਿੱਚ ਵੱਖਰੀ ਗੁਰਦੁਆਰਾ ਕਮੇਟੀ ਦਾ ਲਗਾਤਾਰ ਗਰਮਾਇਆ ਹੋਇਆ ਹੈ ਤੇ ਕਿਤੇ ਨਾ ਕਿਤੇ ਇਹ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਹੁੱਡਾ ਸਰਕਾਰ ਇਸ ਮਹਾ ਸਿੱਖ ਸੰਮੇਲਨ ਦੇ ਵਿੱਚ ਵੱਖਰੀ ਗੁਰਦੁਆਰਾ ਕਮੇਟੀ ਨੂੰ ਮਾਨਤਾ ਦਵਾ ਸਕਦੀ ਹੈ, ਅਜਿਹੀ ਚਰਚਾ ਹੈ। ਪਰ ਦੱਸ ਦਈਏ ਕਿ ਜੋ ਮਾਨਤਾ ਹੈ ਉਹ ਅਜੇ ਤੱਕ ਨਹੀਂ ਮਿਲੀ ਹੋਈ। ਹਾਲਾਂਕਿ ਐਡਹੌਕ ਕਮੇਟੀ ਬਣੀ ਹੋਈ ਹੈ ਹਰਿਆਣਾ ਦੇ ਵਿੱਚ ਵੱਖਰੀ ਐਚਐਸਜੀਪੀਸੀ ਦੀ। ਦੋ ਹਜ਼ਾਰ ਤਿੰਨ ਦੇ ਵਿੱਚ ਦੀਦਾਰ ਸਿੰਘ ਨਲਵੀ ਤੇ ਜਗਦੀਸ਼ ਸਿੰਘ ਝੀਂਡਾ ਨੇ ਮਿਲ ਕੇ ਹਰਿਆਣਾ ਵਿੱਚ ਵੱਖਰੀ ਗੁਰਦੁਆਰਾ ਕਮੇਟੀ ਬਣਾਈ ਸੀ, ਪਰ ਗਿਆਰਾਂ ਸਾਲ ਇਸ ਕਮੇਟੀ ਨੂੰ ਬਣੇ ਹੋਏ ਹੋ ਗਏ ਨੇ, ਪਰ ਅਜੇ ਤੱਕ ਇਸ ਨੂੰ ਮਾਨਤਾ ਨਹੀਂ ਦਿੱਤੀ ਗਈ। ਸੋ ਹਰਿਆਣਾ ਦੇ ਵਿੱਚ ਅੱਜ ਮਹਾ ਸਿੱਖ ਸੰਮੇਲਨ ਹੋਣ ਜਾ ਰਿਹਾ ਤੇ ਕਿਆਸ ਰਈਆਂ ਦਾ ਬਾਜ਼ਾਰ ਗਰਮ ਹੈ ਕਿ ਅੱਜ ਦੇ ਇਸ ਮਹਾ ਸਿੱਖ ਸੰਮੇਲਨ ਦੇ ਵਿੱਚ ਹੁੱਡਾ ਸਰਕਾਰ ਵੱਲੋਂ ਹਰਿਆਣਾ ਦੇ ਵਿੱਚ ਵੱਖਰੀ ਗੁਰਦੁਆਰਾ ਕਮੇਟੀ ਨੂੰ ਮਾਨਤਾ ਦਵਾਈ ਜਾ ਸਕਦੀ ਹੈ ਤੇ ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਵੀ ਪਾਸ ਕੀਤਾ ਜਾਵੇਗਾ। ਤੇ ਹੁਣ ਵੇਖਣਾ ਹੋਵੇਗਾ ਕਿ ਹੁੱਡਾ ਸਰਕਾਰ ਆਖਿਰਕਾਰ ਹਰਿਆਣਾ ਦੇ ਵਿੱਚ ਸਿੱਖ ਵੋਟ ਬੈਂਕ ਆਪਣੇ ਵੱਲ ਕਰਨ ਦੇ ਲਈ ਕੀ ਕੁਝ ਕਰਦੀ ਹੈ। ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਾਡੇ ਪੱਤਰਕਾਰ ਰਣਦੀਪ ਸਿੰਘ। ਰਣਦੀਪ, ਇਸ ਵੇਲੇ ਮਹਾ ਸਿੱਖ ਸੰਮੇਲਨ ਦੇ ਵਿੱਚ ਕੌਣ-ਕੌਣ ਪੁੱਜ ਚੁੱਕਿਆ ਹੈ?
ਜੀ ਇਸ ਤੋਂ ਮੈਂ ਦੱਸਣਾ ਚਾਹਾਂਗਾ ਕਿ ਇਸ ਵੇਲੇ Kaithal ਦੇ ਵਿੱਚ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਲੋਕ ਇੱਥੇ ਪਹੁੰਚੇ ਹੋਏ ਨੇ। ਸੋ ਮੰਗ ਕੀਤੀ ਜਾ ਰਹੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੱਖਰੀ ਮੰਗ ਕੀਤੀ ਜਾ ਰਹੀ ਹੈ। ਇਸ ਮੌਕੇ ਇਸ ਮਹਾਸੰਮੇਲਨ ਦੇ ਵਿੱਚ ਜਿੱਥੇ ਵੱਖ-ਵੱਖ ਰਾਜਨੀਤਿਕ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ, ਉੱਥੇ ਸ਼ਖਸੀਅਤਾਂ ਵੀ ਵੱਧ ਚੜ੍ਹ ਕੇ ਪਹੁੰਚੀਆਂ ਹੋਈਆਂ ਨੇ। ਜੇਕਰ ਧਾਰਮਿਕ ਇਹਨਾਂ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ, ਇਸ ਤੋਂ ਇਲਾਵਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਤਰਸੇਮ ਸਿੰਘ ਤੋਂ ਇਲਾਵਾ ਵੱਖ-ਵੱਖ ਐਸੀ ਨੇ ਜੋ ਕਹਿਣਾ ਹੈ ਉਹ ਇੱਥੇ ਪਹੁੰਚੇ ਹੋਏ ਨੇ ਔਰ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਹੈ ਇੱਥੇ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਇਸ ਦੇ ਨਾਲ ਹੀ ਮੈਂ ਹੁਣ ਦੱਸਣਾ ਚਾਹਾਂਗਾ ਕਿ ਹੁਣੇ-ਹੁਣੇ ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਹੈਲੀਕਾਪਟਰ ਦੇ ਰਾਹੀਂ ਉਤਰ ਰਹੇ ਨੇ, ਉਹ ਇੱਥੇ ਪਹੁੰਚ ਰਹੇ। ਕੁਝ ਹੀ ਸਮੇਂ ਚ ਉਹ ਸਟੇਜ ਕੇ ਲੋਕਾਂ ਨੂੰ ਸੰਬੋਧਨ ਕਰਨਗੇ। ਵੱਡੀ ਗਿਣਤੀ ਦੇ ਵਿੱਚ ਇੱਥੇ ਜੋ ਨੇ ਲੋਕ ਪਹੁੰਚ ਰਹੇ ਨੇ ਔਰ ਇਸ ਤੋਂ ਜ਼ਾਹਿਰ ਹੈ ਕਿ Haryana ਦੇ ਵਿੱਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਐਲਾਨ ਕੀਤਾ ਜਾਏਗਾ। ਜਦੋਂ ਵੱਖ ਵੱਖ ਲੋਕਾਂ ਦੇ ਨਾਲ, ਵੱਖ ਵੱਖ ਲੋਕਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ Haryana ਦੇ ਵਿੱਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਨੀ ਚਾਹੀਦੀ ਹੈ ਔਰ Haryana ਦੇ ਗੁਰਦੁਆਰਾ ਉਹਨਾਂ ਦੀ ਸੇਵਾ ਚਾਹੀਦੀ ਹੈ।
ਜੀ ਰਣਦੀਪ ਜੀ, ਜੀ ਰਣਦੀਪ, ਇਸ ਵੇਲੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦੇ ਕਦੋਂ ਤੱਕ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ ਤੇ ਕੀ ਕਿਸ ਤਰ੍ਹਾਂ ਦਾ ਉੱਥੇ ਮਾਹੌਲ ਬਣਿਆ ਹੋਇਆ, ਇਹ ਜ਼ਰੂਰ ਜਾਣਨਾ ਚਾਹਾਂਗੇ ਤੁਹਾਡੇ ਤੋਂ।
ਬਿਲਕੁਲ, ਚੰਦ ਮਿੰਟਾਂ ਦੇ ਵਿੱਚ ਹੁਣ ਹੁਣ ਹੈਲੀਕਾਪਟਰ ਉਤਰਿਆ, ਚੰਦ ਮਿੰਟਾਂ ਦੇ ਵਿੱਚ ਉਹ ਸਟੇਜ ਤੇ ਪਹੁੰਚ ਜਾਣਗੇ। ਕਾਫੀ ਗਹਿਮਾ ਗਹਿਮੀ ਹੋਈ ਪਈ ਹੈ ਇੱਥੇ, ਵੱਡੀ ਗਿਣਤੀ ਦੇ ਵਿੱਚ ਲੋਕ ਨੇ, ਬੋਲੇ ਸੋ ਨਿਹਾਲ ਦੇ ਜੈਕਾਰੇ ਬੁਲਾਏ ਜਾ ਰਹੇ ਨੇ, ਜਿਸ ਤੋਂ ਇਹ ਜ਼ਾਹਿਰ ਹੈ ਕਿ ਲੋਕਾਂ ਵਿੱਚ ਵੱਖਰੀ Haryana ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੇ ਲਈ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਹੈ ਔਰ ਲੋਕ ਇਸ ਗੱਲ ਤੋਂ ਖੁਸ਼ ਨੇ ਕਿ Haryana ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਐਲਾਨ ਕੀਤਾ ਜਾਏਗਾ।